ਵਸਣਾ ਚਾਹੁੰਦੀ ਆਂ, ਪਰ ਵਸਣ ਨਹੀਂ ਦਿੰਦੇ ਲੋਕ।
ਮੈਂ ਪੱਤਾ ਝੜਿਆ ਟਹਿਣੀ ਦਾ, ਫਿਰਾਂ ਉੱਡਦਾ ਨਾਲ ਹਵਾਵਾਂ ਦੇ। ਮੇਰੀ ਡੋਰ ਕਿਸੇ ਹੱਥ ਕੀ ਆਉਣੀ, ਹਾਏ। ਮੇਰੀ ਡੋਰ ਕਿਸੇ ਹੱਥ ਕੀ ਆਉਣੀ, ਮੈਂ ਗੁੱਡੀ ਬਿਨਾਂ ਤਲਾਵਾਂ ਦੇ। ਅਮੀਰ ਹੋ ਜਾਓ, ਅਮੀਰ ਤੋਂ ਵੀ ਅਮੀਰ ਹੋ ਜਾਓ, ਮਹਾ ਅਮੀਰ ਹੋ ਜਾਓ, ਪਰ ਕਦੀ ਮਾਂ ਪਿਓ ਨਾ ਛੱਡੋ। ਮਾਂ ਪਿਓ ਬਹੁਤ ਵੱਡੀ ਚੀਜ਼ ਆ, ਮਾਂ ਪਿਓ ਨਾਲ ਦੀ ਰੀਸ ਹੀ ਹੈ ਨਹੀਂ। ਜਿੱਥੇ ਮਾਂ ਪਿਓ ਖੜ੍ਹ ਗਿਆ, ਉੱਥੇ ਕਿਸੇ ਨੇ ਨਹੀਂ ਖੜ੍ਹਨਾ। ਬੱਚੀ ਛੋਟੀ ਹੈ, ਇਹ ਸਭ ਤੋਂ ਲਾਡਲੀ, ਮੇਰੇ ਨਾਲ ਬਹੁਤ ਲਾਡ ਪਿਆਰ ਕੀਤਾ ਔਰ ਇਹਦੇ ਤੇ ਵੀ ਮੈਂ 3-4 ਸਾਲ ਲਾਏ।
ਇਨਸਾਨ ਆਪਣੇ ਮਾਪਿਆਂ ਨੂੰ ਆਪਣੀ ਜ਼ਿੰਦਗੀ ਚੋਂ ਕੱਢਦਾ ਆ, ਉਹ ਆਪਣੇ ਤੇ ਪਸਾਰੀ ਹੋਈ ਚਾਦਰ ਨੂੰ ਆਪੇ ਹੀ ਵੱਢਦਾ ਆ। ਸੋ ਇਹ ਜਿਹੜੀ ਆ ਸਿਆਣਿਆਂ ਦੀ ਕਹਾਵਤ ਹੈ।
ਸ਼ਹਿਰ ਨਕੋਦਰ ਨੂੰ ਲਾਏ ਭਾਗ ਸਾਈਆਂ ਦੇ, ਕਣ ਕਣ ਦੇ ਵਿੱਚ ਗੂੰਜਦੇ ਨੇ ਰਾਗ ਸਾਈਆਂ ਦੇ। ਬਾਂਹ ਫੜ ਕੇ ਕੱਢ ਲੈ ਆਵਣ, ਉਹ ਬਾਂਹ ਫੜ ਕੇ ਕੱਢ ਲੈ ਆਵਣ ਫਸੇ ਹਨੇਰੇ ਚੋਂ। ਮੈਨੂੰ ਲਾਡੀ ਸਾਈਂ ਦੇ ਘੁੰਗਰੂ ਸੁਣਦੇ ਅੱਜ ਵੀ ਡੇਰੇ ਚੋਂ, ਮੈਨੂੰ ਦਾਤਾ ਜੀ ਦੇ ਘੁੰਗਰੂ ਸੁਣਦੇ ਅੱਜ ਵੀ ਡੇਰੇ ਚੋਂ।
ਇਹ ਚੰਦਰੀ ਦੁਨੀਆ ਤਾਂ ਲੋਕੋ ਕਈ ਕੁਝ ਕਹਿੰਦੀ ਰਹਿੰਦੀ ਆ, ਪਰ ਆਪਣਿਆਂ ਦੀ ਖਿੱਚ ਤਾਂ ਅਕਸਰ ਪੈਂਦੀ ਰਹਿੰਦੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸੁੱਖਾ ਬਸ਼ਰ ਤੇ ਆਪਾਂ ਪਹੁੰਚੇ ਹਾਂ ਜੀ ਬਿਲਕੁਲ ਅੱਜ gulshan meer ਜੀ ਹੁਣਾਂ ਦੇ ਘਰ, ਕਿਉਂਕਿ ਬੜੀ ਖਾਸ ਗੱਲ ਆ ਜਿਹਦੇ ਲਈ ਅਸੀਂ ਇਹਨਾਂ ਦੇ ਘਰ ਆਏ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਉਹਨਾਂ ਨਾਲ ਤਾਰੁਫ਼ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਲਾਮ ਅਲੈਕੁਮ ਜੀ, ਆਦਾਬ ਸਭ ਨੂੰ, ਸੁਣਨ ਵਾਲਿਆਂ ਨੂੰ ਵੀ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ ਅਲੈਕੁਮ। ਔਰ ਸਭ ਤੋਂ ਪਹਿਲਾਂ ਜੀ ਸਾਡੇ Punjab Live TV ਵਾਲਿਆਂ ਨੂੰ ਬਹੁਤ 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 ਮੁਬਾਰਕਾਂ ਔਰ ਇਹਨਾਂ ਦਾ ਸਵਾਗਤ ਹੈ ਜੀ, ਇਹਨਾਂ ਦਾ ਇਸਤਕਬਾਲ ਕਰਦੇ ਹਾਂ ਜੀ। ਜਿਉਂਦੇ ਵਸਦੇ ਰਹੋ।
ਸੋ ਆਓ ਜੀ, ਜਿਹੜੀ ਖੁਸ਼ੀ ਵਾਲੀ ਗੱਲ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਿਲਕੁਲ ਅਸੀਂ ਜਿਸ ਘਰ ਬੈਠੇ ਹਾਂ, ਇਸ ਘਰ ਦੀ ਧੀ ਰਾਣੀ ਬਿਲਕੁਲ ਅੱਜ ਆਪਣੇ ਫਾਦਰ ਸਾਹਿਬ ਨੂੰ ਮਿਲਣ ਲਈ ਪਹੁੰਚੇ ਆ ਤੇ ਨਾਲ ਸਾਡੀ ਟੀਮ ਨੂੰ ਜਿਹੜਾ ਇਨਵਾਈਟ ਕੀਤਾ ਹੈ। ਸੋ ਸਾਡੇ ਨਾਲ ਬੈਠੇ ਨੇ ਬਿਲਕੁਲ ਜੀ Reetu Meer ਜੀ।
ਅਸਲਾਮ ਅਲੈਕੁਮ ਜੀ ਸਾਰਿਆਂ ਨੂੰ ਔਰ ਬਹੁਤ ਬਹੁਤ ਧੰਨਵਾਦ Punjab Live TV ਵਾਲਿਆਂ ਦਾ।
ਸੋ ਬਿਲਕੁਲ ਜੀ ਆਪਣੇ ਕੋਲ ਰੀਤੂ ਜੀ ਪਹੁੰਚੇ ਆ ਤੇ ਆਪਾਂ ਸਭ ਤੋਂ ਪਹਿਲਾਂ ਇਹਨਾਂ ਤੋਂ ਦੋ ਚਾਰ ਗੱਲਾਂ ਕਰਦੇ ਹਾਂ ਇਹਨਾਂ ਦੇ ਨਾਲ। ਰੀਤੂ ਜੀ, ਪਹਿਲਾਂ ਇਹ ਦੱਸੋ ਕਿ ਲਾਈਫ ਕਿੱਦਾਂ ਚੱਲ ਰਹੀ ਹੈ?
ਬਹੁਤ ਵਧੀਆ ਚੱਲ ਰਹੀ ਭਾਜੀ, ਤੇ ਅੱਲਾ ਦਾ ਸ਼ੁਕਰ ਆ, ਤੁਸੀਂ ਸਾਰੇ ਪਿਆਰ ਕਰਦੇ ਹੋ ਤੇ ਇੱਦਾਂ ਹੀ ਪਿਆਰ ਦਿੰਦੇ ਰਹੋ, ਤੁਹਾਡੇ ਸਿਰ ਤੇ ਹੀ ਹੈ।
ਕਿੱਦਾਂ ਸਬੱਬ ਬਣਿਆ ਅੱਜ ਆਪਣੇ ਫਾਦਰ ਸਾਹਿਬ ਕੋਲ ਆਉਣ ਦਾ?
ਬਸ ਭਾਜੀ, ਕੁਛ ਕੁ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਵੀ ਜਿਹੜੀਆਂ ਕੁਛ ਕੁ ਗੱਲਾਂ ਦਾ ਕਰਕੇ ਪਿਓ ਧੀ ਤੋਂ ਜਾਂ ਪਿਓ ਕਦੀ ਵੀ ਦੂਰ ਨਹੀਂ ਹੁੰਦਾ, ਮਾਂ ਪਿਓ ਨਹੀਂ ਕਦੀ ਵੀ ਦੂਰ ਹੁੰਦਾ ਜਾਂ ਬੱਚਾ ਨਹੀਂ ਕਦੀ ਵੀ ਦੂਰ ਹੁੰਦਾ। ਕੁਛ ਕੁ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਵਿੱਚ ਕਈ ਲੋਕ ਇਹੋ ਜਿਹੇ ਆ ਜਾਂਦੇ ਨੇ, ਚਲੋ ਅਤੇ ਬਹੁਤ ਕੁਛ ਚੱਲਦਾ, ਬਹੁਤ ਕੁਛ ਹੁੰਦਾ ਜ਼ਿੰਦਗੀ 'ਚ, ਵਾਧੇ ਘਾਟੇ ਹੁੰਦੇ ਰਹਿੰਦੇ ਨੇ ਅਤੇ ਮਾਂ ਪਿਓ ਨਹੀਂ ਕਦੀ ਵੀ ਚਲੋ ਛੱਡਿਆ ਜਾਂਦਾ ਆ। ਜੋ ਵੀ ਚਲੋ ਉਹ ਤਾਂ ਲੋਕਾਂ ਨੇ ਦਿਲਾਂ ਦੇ ਵਿੱਚ ਚਲੋ ਜੋ ਵੀ ਆ ਗੱਲਾਂ ਭਰਤੀਆਂ ਕਰਤੀਆਂ ਅਤੇ ਬਸ ਤੁਹਾਡੇ ਸਾਹਮਣੇ ਹੀ ਹੈ।
ਸੋ ਕਹਿੰਦੇ ਨੇ ਕਿ ਨਹੁੰਆਂ ਤੋਂ ਮਾਸ ਕਦੇ ਵੱਖ ਨਹੀਂ ਹੋ ਸਕਦਾ। ਇਹੀ ਗੱਲ ਜੇ ਆਪਾਂ ਇਹੀ ਸਵਾਲ ਇਹਨਾਂ ਨੂੰ ਕਰੀਏ ਤੇ ਗੁਲਸ਼ਨ ਜੀ, ਇਹ ਤੁਸੀਂ ਦਿਲ ਤੋਂ ਇਹ ਗੱਲ ਦੱਸਣੀ ਆ ਕਿ ਜਿਸ ਵੇਲੇ ਉਹ ਸਬੱਬ ਬਣਿਆ ਹਨਾ, ਕੁਝ ਗੱਲਾਂ ਲੋਕਾਂ ਵੱਲੋਂ ਭਰੀਆਂ ਗਈਆਂ ਜਾਂ ਕੀਤੀਆਂ ਗਈਆਂ, ਉਸ ਵੇਲੇ ਆਪਣੇ ਦਿਲ ਤੇ ਕੀ ਬੀਤੀ?
ਉਹ ਬਸ ਬੀਤਣੀ ਕੀ ਆ ਕਿ ਮਾਹੌਲ ਹੀ ਖਰਾਬ, ਕੁਛ ਬੰਦੇ ਹੁੰਦੇ, ਚੰਦ ਬੰਦੇ ਜਿਹੜੇ ਮਾਹੌਲ ਖਰਾਬ ਕਰਨ ਵਾਲੇ ਹੁੰਦੇ, ਠੀਕ ਹੈ ਨਾ? ਸਾਰੇ ਤਾਂ ਨਹੀਂ, ਬਹੁਤ ਲੋਕੀ ਪਿਆਰ ਕਰਦੇ ਨੇ, ਬੜੇ ਬੜੇ ਭੈਣਾਂ ਭਰਾ, ਬੱਚੇ ਛੋਟੇ ਜਿਹੜੇ ਆ, ਵੱਡੇ ਬਜ਼ੁਰਗ ਆ, ਮਾਤਾਵਾਂ, ਭੈਣਾਂ ਭਰਾ ਬਹੁਤ ਪਿਆਰ ਕਰਦੇ ਆ। ਕਿ ਆ ਸੱਚ ਵਾਲੀ ਗੱਲ ਆ ਕਿ ਮੈਂ ਪਿੱਛੇ ਜਿਹੇ ਬਹੁਤ ਬਿਮਾਰ ਸੀਗਾ ਅਤੇ ਬੜਾ ਕਦੀ ਕਿਤੋਂ ਫੋਨ ਆ, ਕੋਈ ਪਤਾ ਲੈ ਕੇ ਜਾ, ਕੋਈ ਕੋਈ ਪਤਾ ਲੈ ਕੇ ਜਾਂਦਾ ਸੀ ਵੀ ਯਾਰ ਠੀਕ ਨਹੀਂ ਗਾ ਗੁਲਸ਼ਨ, ਜਾਂ ਪਤਾ ਲੈ ਕੇ ਆਈਏ। ਬੜਾ ਲੋਕਾਂ ਦੀਆਂ ਦੁਆਵਾਂ ਨੇ, ਭੈਣਾਂ ਭਰਾਵਾਂ ਦੀਆਂ ਦੁਆਵਾਂ ਨੇ ਬਚਾ ਤਾ ਅਤੇ ਉਸ ਮਾਲਕ ਦੀ ਰਹਿਮਤ ਆ, ਮੇਰੇ ਗੌਸ ਪਾਕ ਮਾਹੀ ਸ਼ਾਹ ਦਾਤਾ ਸਰਕਾਰ, ਉਹਨਾਂ ਦੀ ਬੜੀ ਕਿਰਪਾ ਆ ਇਹਨਾਂ ਬੱਚਿਆਂ ਦੇ ਨਾਲ। ਚਲੋ ਕੋਈ ਖਣੀ ਸਾਡੇ ਤੋਂ ਹੀ ਗਲਤੀ ਹੋ ਗਈ ਆ, ਠੀਕ ਨਹੀਂ? ਆਹੋ ਬੱਚੇ ਆ, ਕੋਈ ਨਹੀਂ, ਅਸੀਂ ਫਿਰ ਵੀ ਕਿਹਾ ਵੀ ਚਲੋ ਇਹ ਬੱਚੇ ਆ, ਸਾਡੇ ਬੱਚੇ ਕਦੀ ਨਹੁੰਆਂ ਨਾਲੋਂ ਮਾਸ ਅਲੱਗ ਨਹੀਂ ਹੁੰਦੇ ਅਤੇ ਬੱਚਿਆਂ ਨੂੰ ਕਦੀ ਵੀ ਨਾ ਕਦੀ ਮਾੜਾ ਬੋਲਿਆ ਜਾਂਦਾ ਅਤੇ ਨਾ ਜੇ ਕਿਤੇ ਬੋਲ ਵੀ ਲਿਆ ਤਾਂ ਕੋਈ ਗੱਲ ਨਹੀਂ, ਫਿਰ ਵੀ ਕਹੀਦਾ ਵੀ ਮਾਂ ਪਿਓ ਆ, ਬਰਦਾਸ਼ਤ ਕਰਨਾ ਪੈਂਦਾ, ਠੀਕ ਨਹੀਂ? ਅੱਜ ਕੱਲ੍ਹ ਦਾ ਦੌਰ ਕੁਛ ਥੋੜ੍ਹਾ ਜਿਹਾ ਤੇਜ਼ ਹੈ ਅਤੇ ਅੱਜ ਕੱਲ੍ਹ ਦਾ ਮਾਹੌਲ ਤੁਹਾਨੂੰ ਪਤਾ ਹੀ ਹੈ ਕਿੰਨਾ ਸ਼ਾਰਪ ਹੋ ਗਿਆ ਔਰ ਸਾਰੇ ਬੱਚੇ ਇੱਕੋ ਜਿਹੇ ਹੀ ਆ। ਮੈਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਆਪਣੇ ਆਪਣੇ ਕੰਮਾਂ ਕਾਜਾਂ 'ਚ ਲੱਗੇ ਆ। ਪਰ ਇੰਨਾ ਕੁ ਜ਼ਰੂਰ ਆ ਕਿ ਮੈਂ ਹਰ ਇੱਕ ਬੱਚੇ ਨੂੰ ਇਹ ਹਦਾਇਤ ਦਿੰਦਾ ਵੀ ਆਪਣੇ ਮਾਂ ਪਿਓ ਨਾਲ ਕਦੀ ਵੀ ਛੱਡੋ। ਅਮੀਰ ਹੋ ਜਾਓ, ਅਮੀਰ ਤੋਂ ਵੀ ਅਮੀਰ ਹੋ ਜਾਓ, ਮਹਾ ਅਮੀਰ ਹੋ ਜਾਓ, ਪਰ ਕਦੀ ਮਾਂ ਪਿਓ ਨਾ ਛੱਡੋ। ਮਾਂ ਪਿਓ ਬਹੁਤ ਵੱਡੀ ਚੀਜ਼ ਆ, ਮਾਂ ਪਿਓ ਨਾਲ ਦੀ ਰੀਸ ਹੀ ਹੈ ਨਹੀਂ। ਜਿੱਥੇ ਮਾਂ ਪਿਓ ਖੜ੍ਹ ਗਿਆ ਉੱਥੇ ਕਿਸੇ ਨੇ ਨਹੀਂ ਖੜ੍ਹਨਾ, ਠੀਕ ਹੈ ਨਾ? ਅਤੇ ਆਹ ਹੁਣ ਬੱਚੇ ਮਿਲੇ ਆ ਅਤੇ ਬੜਾ ਦਿਲ ਨੂੰ ਸਕੂਨ ਮਿਲਿਆ। ਇਹ ਬੱਚੀ ਛੋਟੀ ਆ, ਇਹ ਸਭ ਤੋਂ ਲਾਡਲੀ, ਮੇਰੇ ਨਾਲ ਬਹੁਤ ਲਾਡ ਪਿਆਰ ਕੀਤਾ ਔਰ ਇਹਦੇ 'ਤੇ ਵੀ ਮੈਂ 3-4 ਸਾਲ ਲਾਏ, ਸਿਖਾਇਆ ਇਹਨਾਂ ਨੂੰ। ਵੱਡੀਆਂ 'ਤੇ ਵੀ ਲਾਏ ਮੈਂ 7-8 ਸਾਲ ਲਾਏ ਉਹਨਾਂ 'ਤੇ। ਚਲੋ ਉਹਨਾਂ ਦੀ ਮਰਜ਼ੀ ਆ, ਬੱਚੇ ਮਿਲਦੇ ਵਰਤਦੇ ਉੱਦਾਂ ਬੜਾ ਸਤਿਕਾਰ ਕਰਦੇ ਆ। ਮੈਨੂੰ ਉਹਨਾਂ ਨੇ ਬਚਾਇਆ ਵੀ ਆ, ਬੜਾ ਕੁਛ ਕੀਤਾ ਬੱਚਿਆਂ ਨੇ। ਮੇਰਾ ਆਪਰੇਸ਼ਨ ਕਰਾਇਆ ਛੋਟੀ ਕੁੜੀ ਨੇ, ਜੋਤੀ ਨੇ। ਫਿਰ ਵੱਡੀ ਨੇ ਮੈਨੂੰ ਆਪਣੇ ਬੜਾ ਮਸ਼ਹੂਰ ਹੋਸਪਿਟਲ ਆ DMC, ਉੱਥੇ ਮੇਰਾ ਇਲਾਜ ਲੂਜ ਕਰਾਇਆ। ਸਾਰਾ ਕੁਛ ਮੈਨੂੰ ਭੁੱਲ ਗਿਆ ਕਿ ਜਿੰਨਾ ਮੈਨੂੰ ਗੁੱਸਾ ਸੀ ਜਾਂ ਚਲੋ ਸਾਡੀ ਕੋਈ ਨਹੀਂ ਸੀ ਬਣੀ, ਪਰ ਉਹਦੇ ਨਾਲ ਸਾਡਾ ਬੜਾ ਕੁਛ ਉਹ ਮੇਲ ਮਿਲਾਪ ਹੋ ਗਿਆ। ਉਹ ਮੈਨੂੰ ਭੁੱਲ ਗਈਆਂ ਵੀ ਚਲੋ ਬੱਚੇ ਟਾਈਮ 'ਤੇ ਆ ਕੇ ਖੜ੍ਹ ਗਏ, ਬਸ ਮੈਨੂੰ ਹੋਰ ਕੀ ਚਾਹੀਦਾ। ਹੋਰ ਕਦੀ ਕੋਈ ਸਾਡੀ ਕੋਈ ਡਿਮਾਂਡ ਨਹੀਂ ਗੀ, ਕੋਈ ਸਾਨੂੰ ਕੋਈ ਇਹ ਨਹੀਂ ਵੀ ਸਾਨੂੰ ਆਹ ਦਿਓ, ਸਾਨੂੰ ਆਹ ਦਿਓ, ਕੋਈ ਡਿਮਾਂਡ ਨਹੀਂ ਮੇਰੀ। ਖਾਣੀਆਂ ਦੋ ਰੋਟੀਆਂ ਉਹ ਦੇਈ ਜਾਂਦਾ ਮਾਲਕ, ਜਿਹਨੂੰ ਉਹਨੇ ਭੇਜਿਆ ਉਹਨੂੰ ਦੋ ਰੋਟੀਆਂ ਦੇਣੀਆਂ ਹੀ ਦੇਣੀਆਂ। ਇਹ ਬੱਚੀ ਆ, ਬੇਟਾ ਮੇਰਾ ਬੜਾ ਸੋਹਣਾ, ਸਾਰੇ ਬੱਚੇ ਟੈਲੈਂਟਡ ਆ। ਇੱਕ ਬੇਟੀ ਮੇਰੀ ਜਿਹੜੀ ਤੀਸਰੇ ਨੰਬਰ 'ਤੇ, ਉਹ ਘਰ ਨੂੰ ਬਹੁਤ ਸਾਂਭਦੀ ਆ ਅਤੇ ਬੜਾ ਉਹਦੇ ਦੋ ਬੇਟੇ ਆ, ਬੜਾ ਵਧੀਆ। ਇਹ ਬੱਚੀ ਆ ਸਾਰਿਆਂ ਤੋਂ ਛੋਟੀ ਆ, ਹੁਣ ਇਹਦੇ ਵੀ ਬੇਬੀ ਹੋਇਆ, 6 ਕੁ ਮਹੀਨੇ ਦਾ ਹੋ ਗਿਆ, ਬੜਾ ਕਿਊਟ ਆ, ਬੜਾ ਹੀ ਸੋਹਣਾ ਆ ਅਤੇ ਰੱਬ ਦੀ ਰਹਿਮਤ ਆ। ਬਾਕੀ ਇਹ ਬੱਚੀ ਕਹਿੰਦੇ ਵੀ ਮੇਰਾ ਮੈਟਰ ਨਵਾਂ ਤਿਆਰ ਦਿਓ ਮੈਨੂੰ, ਮੈਟਰ ਮੈਨੂੰ ਨਵਾਂ ਚਾਹੀਦਾ। ਮੈਂ ਕਿਹਾ ਪੁੱਤਰ ਕਰੋ ਤੁਸੀਂ ਰਿਆਜ਼ ਕਰੋ, ਕੋਈ ਗੱਲ ਨਹੀਂ।
ਬਾਕੀ ਆਪਾਂ ਨਾਲ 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 ਗੱਲਾਂ ਕਰਦੇ ਹਾਂ। ਤੇ ਵੈਸੇ ਇਹ ਸਿਆਣੇ ਕਹਿੰਦੇ ਆ ਕਿ ਇੱਕ ਜਿਹੜੇ ਕਹਿੰਦੇ ਹੁੰਦੇ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਆ, ਤੇ ਇੱਥੇ ਕਿਸੇ ਸ਼ਾਇਰ ਨੇ ਲਿਖਿਆ ਸੀ, ਕਹਿੰਦਾ ਕਿ ਜਿਹੜਾ ਇਨਸਾਨ ਆਪਣੇ ਮਾਪਿਆਂ ਨੂੰ ਆਪਣੀ ਜ਼ਿੰਦਗੀ ਚੋਂ ਕੱਢਦਾ ਆ, ਉਹ ਆਪਣੇ ਤੇ ਪਸਾਰੀ ਹੋਈ ਚਾਦਰ ਨੂੰ ਆਪੇ ਹੀ ਵੱਢਦਾ ਆ। ਸੋ ਇਹ ਜਿਹੜੀ ਆ ਸਿਆਣਿਆਂ ਦੀ ਕਹਾਵਤ ਹੈ। ਤੇ ਰੀਤੂ ਜੀ, ਤੁਸੀਂ ਇਹ ਦੱਸੋ ਕਿ ਹੁਣ ਜਿਹੜਾ ਤੁਸੀਂ ਸ਼ੁਰੂਆਤ ਕਰ ਰਹੇ ਹੋ ਦੁਬਾਰਾ ਗਾਇਕੀ,
ਹਾਂਜੀ ਹਾਂਜੀ, ਕੰਮ ਇਕੱਠੇ ਵੀ ਕਰਾਂਗੇ ਤੇ ਕੋਈ ਗੱਲ ਨਹੀਂ, ਵਧੀਆ ਕਰਾਂਗੇ। ਜਲਦੀ ਤੁਹਾਡੇ ਸਾਹਮਣੇ ਮੈਟਰ ਲੈ ਕੇ ਆ ਰਹੇ ਹਾਂ ਤੇ ਸ਼ੋਜ਼ ਵੀ ਲਾਵਾਂਗੇ।
ਕਿੱਦਾਂ ਦਾ ਮੈਟਰ ਜਿਹੜਾ ਲੈ ਕੇ ਆ ਰਹੇ ਹੋ?
ਸੂਫੀ। ਹਾਂਜੀ।
ਸੂਫੀਆਨਾ ਰੰਗ ਦੇ ਵਿੱਚ ਹੁਣ ਆਪਾਂ ਨੂੰ ਜਿਹੜੇ ਆ ਬਿਲਕੁਲ ਰੀਤੂ ਜੀ ਦਿਖਣਗੇ। ਤੇ ਮੈਂ ਚਾਹੂੰਗਾ ਕਿ ਇੱਥੇ ਆਪਾਂ ਇੱਕ ਜਿਹੜਾ ਉਸਤਾਦ ਜੀ ਦੀ ਆਵਾਜ਼ ਦੇ ਵਿੱਚ ਔਰ ਰੀਤੂ ਜੀ ਦੀ ਆਵਾਜ਼ ਦੇ ਵਿੱਚ ਆਪਾਂ ਇੱਥੇ ਇੱਕ ਸੋਹਣਾ ਜਿਹਾ ਗਾਣਾ ਸੁਣਦੇ। ਸੋ ਆਓ ਜੀ ਸੁਣਦੇ ਹਾਂ ਉਸਤਾਦ ਜੀ ਦੀ ਆਵਾਜ਼ ਦੇ ਵਿੱਚ ਔਰ ਰੀਤੂ ਜੀ ਦੀ ਆਵਾਜ਼ ਦੇ ਵਿੱਚ ਇੱਕ ਸੋਹਣਾ ਜਿਹਾ ਗੀਤ।
ਬਿਲਕੁਲ ਨਵਾਂ Song ਅਤੇ ਉਹ ਮੁੰਡਾ ਬਹੁਤ ਮੱਤ ਵਾਲਾ ਜੀ ਜਿਹਨੇ ਲਿਖਿਆ, ਔਰ ਕਾਫੀ ਸ਼ਾਇਰ ਜਿਹੜੇ ਮੇਰੇ ਵੱਡੇ ਨੇ, ਪਿਤਾ ਬਰਾਬਰ, ਭਰਾਵਾਂ ਬਰਾਬਰ, ਜਿੱਦਾਂ RP ਦੀਵਾਨਾ ਜੀ ਔਰ ਸਾਡੇ ਮੀਆਂ ਬਖਤਾਵਰ ਜੀ ਔਰ ਸੰਦੀਪ ਜਲੰਧਰੀ ਜੀ, ਵਿਜੇ ਧੰਮੀ, ਵਾਹ ਕਮਾਲ ਆ ਜੀ ਉਹਨਾਂ ਦੀ, ਔਰ ਹੋਰ ਵੀ ਕਾਫੀ ਸਾਰੇ ਸ਼ਾਇਰ ਨੇ। ਅਤੇ ਅੱਜ ਇੱਕ 2-3 ਦਿਨ ਹੀ ਹੋਏ ਇੱਕ ਗਾਣਾ ਨਵਾਂ ਮਿਲਿਆ, ਉਹ ਮੁੰਡੇ ਦਾ ਨਾਂ ਹੈਗਾ ਰਿੰਕੇ ਸ਼ਾਹ, ਔਰ ਬਹੁਤ ਅੱਛਾ ਲਿਖਿਆ ਉਹਨਾਂ ਨੇ, ਔਰ ਰੀਤੂ ਨੇ ਅਤੇ ਮੈਂ ਕੀਤਾ ਗਾਣਾ ਰਿਕਾਰਡ, ਤੁਹਾਨੂੰ ਰੀਤੂ ਸੁਣਾਉਂਦੇ ਨਵਾਂ, ਬਿਲਕੁਲ ਨਵਾਂ ਗਾਣਾ। ਅਤੇ ਲਓ ਜੀ।
ਆ ਵਸਣਾ ਚਾਹੁੰਦੀ ਆਂ ਪਰ ਵਸਣ ਨੀ ਦਿੰਦੇ ਲੋਕ, ਵਸਣਾ ਚਾਹੁੰਦੀ ਆਂ ਪਰ ਵਸਣ ਨੀ ਦਿੰਦੇ ਲੋਕ, ਵਸਣਾ ਚਾਹੁੰਦੀ ਆਂ ਹਾਏ, ਮੈਂ ਵਸਣਾ ਚਾਹੁੰਦੀ ਆਂ, ਪਰ ਵਸਣ ਨਹੀਂ ਦਿੰਦੇ ਲੋਕ। ਵਸਣਾ ਚਾਹੁੰਦੀ ਆਂ, ਪਰ ਵਸਣ ਨਹੀਂ ਦਿੰਦੇ ਲੋਕ। ਵਸਣਾ ਚਾਹੁੰਦੀ ਆਂ, ਪਰ ਵਸਣ ਨਹੀਂ ਦਿੰਦੇ ਲੋਕ।
ਮੈਨੂੰ ਵਸਣ ਨਹੀਂ ਦਿੰਦੇ ਲੋਕ।
ਮੈਨੂੰ ਵਸਣ ਨਹੀਂ ਦਿੰਦੇ ਲੋਕ।
ਵਾਹ ਜੀ ਵਾਹ, ਕਿਆ ਬਾਤਾਂ! ਇੱਕ ਮਾਹੌਲ ਜਿਹਾ ਵਧੀਆ ਬਣ ਗਿਆ ਤੇ ਮੈਨੂੰ ਲੱਗਦਾ ਵੀ ਇੱਥੇ ਦਰਸ਼ਕ ਵੀ ਜਿਹੜੇ ਸਾਡੇ ਕਿਤੇ ਨਾ ਕਿਤੇ ਇਸ ਇੰਟਰਵਿਊ ਨੂੰ ਇੰਜੋਏ ਕਰਦੇ ਹੋਣਗੇ। ਸੋ ਬਹੁਤ ਸੋਹਣਾ ਮਾਹੌਲ ਆ। ਤੇ ਫੈਮਿਲੀ ਦੇ ਵਿੱਚ ਹੁਣ ਕਿੱਦਾਂ ਮਾਹੌਲ ਆ ਤੁਹਾਡੇ?
ਬਹੁਤ ਵਧੀਆ, ਬਹੁਤ ਟਾਈਮ ਬਾਅਦ ਇਕੱਠੇ ਹੋਏ, ਬਹੁਤ ਵਧੀਆ ਲੱਗਦਾ।
ਨਹੀਂ, ਇੱਧਰਲੀ ਨਹੀਂ, ਉੱਧਰ ਵਾਲੀ ਫੈਮਿਲੀ 'ਚ।
ਹਾਂਜੀ, ਉਹ ਵੀ ਬਹੁਤ ਚੰਗੇ ਸਾਰੇ ਜਣੇ। ਹਾਂਜੀ, ਸਾਰੀ।
ਕੌਣ ਕੌਣ ਹੈ ਜੀ ਫੈਮਿਲੀ 'ਚ ਕੌਣ?
ਮੇਰੇ ਮਦਰ ਇਨ ਲਾਅ ਨੇ ਤੇ ਵੱਡੇ ਬ੍ਰਦਰ ਨੇ ਤੇ ਇੱਕ ਛੋਟੇ ਦੀਦੀ ਨੇ। ਹਾਂਜੀ, ਮੈਂ ਔਰ ਮੇਰਾ ਬੇਬੀ ਹਸਬੈਂਡ।
ਬੇਬੀ ਦਾ ਨਾਮ ਫਿਰ ਕੀ ਰੱਖਿਆ ਜੀ?
ਗੁਰਸ਼ਬਦ ਜੋਤ।
ਬੇਬੀ ਦਾ ਨਾਮ ਰੱਖਿਆ ਗੁਰਸ਼ਬਦ ਜੋਤ ਤੇ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਸਾਡੀ ਪੂਰੀ ਟੀਮ ਦੀ ਤਰਫੋਂ। ਔਰ ਇਸ ਸੋਹਣੇ ਜਿਹੇ ਮਾਹੌਲ ਦੇ ਵਿੱਚ ਮੈਂ ਚਾਹੂੰਗਾ ਉਸਤਾਦ ਜੀ ਇੱਕ ਗਾਣਾ ਹੋਰ ਵਧੀਆ ਜਿਹਾ ਕੋਈ ਤੁਹਾਡੇ ਵੱਲੋਂ।
ਮੈਂ ਵੀ ਆ ਮੇਰਾ ਖਿਆਲ ਥੋੜ੍ਹੇ ਦਿਨ ਹੀ ਹੋਏ ਮੈਂ ਗਾਣਾ ਰਿਕਾਰਡ ਕੀਤਾ ਇੱਕ। ਹਾਂ, ਮੈਨੂੰ ਨਾਮ ਭੁੱਲ ਗਿਆ, ਸੌਰੀ। ਔਰ ਸਾਡੇ ਐਮ ਐਸ ਆਬਦ ਸਾਹਿਬ ਜੋ ਕਿ ਪਾਕਿਸਤਾਨ ਤੋਂ ਨੇ ਔਰ ਬਹੁਤ ਅੱਛਾ ਉਹਨਾਂ ਦਾ ਮੈਟਰ ਹੈ ਜੀ। ਔਰ ਮੈਂ ਫਿਰ ਇੱਕ ਵਾਰੀ ਸੌਰੀ ਮੰਗਦਾ ਜੀ ਕਿ ਮੇਰੇ ਤੋਂ ਨਾਂ ਨਹੀਂ ਲਿਆ ਗਿਆ, ਗੁੱਸਾ ਨਾ ਕਰਿਓ ਜੀ। ਮੈਂ ਪੱਤਾ ਝੜਿਆ ਟਹਿਣੀ ਦਾ, ਫਿਰਾਂ ਉੱਡਦਾ ਨਾਲ ਹਵਾਵਾਂ ਦੇ। ਮੈਂ ਪੱਤਾ ਝੜਿਆ ਟਹਿਣੀ ਦਾ, ਫਿਰਾਂ ਉੱਡਦਾ ਨਾਲ ਹਵਾਵਾਂ ਦੇ। ਮੇਰੀ ਡੋਰ ਕਿਸੇ ਹੱਥ ਕੀ ਆਉਣੀ, ਹਾਏ ਮੇਰੀ ਡੋਰ ਕਿਸੇ ਹੱਥ ਕੀ ਆਉਣੀ, ਮੈਂ ਗੁੱਡੀ ਬਿਨਾਂ ਤਲਾਵਾਂ ਦੇ, ਮੈਂ ਪੱਤਾ ਝੜਿਆ ਟਹਿਣੀ ਦਾ ਹੈ, ਫਿਰਾਂ ਉੱਡਦਾ ਨਾਲ ਹਵਾਵਾਂ ਦੇ।
ਸੋ ਗੱਲ ਫਿਰ ਮੁੜ ਕੇ ਉੱਥੇ ਆ ਜਾਂਦੀ ਹੈ ਕਿ ਪੱਤੇ ਭਾਵੇਂ ਸੁੱਕੇ ਡਿੱਗ ਜਾਣ, ਪਰ ਕਿਸੇ ਨਾ ਕਿਸੇ ਕੰਮ ਤਾਂ ਆਉਂਦੇ ਨੇ, ਤੇ ਇਹ ਮੁਹੱਬਤਾਂ ਦੀ ਸਾਂਝ ਹੈ ਕਿ ਆਪਣਿਆਂ ਨੂੰ ਆਪਣੇ ਚਾਹੁੰਦੇ ਨੇ। ਸੋ ਬਿਲਕੁਲ ਜੀ, ਅੱਜ ਮੇਲ ਮਿਲਾਪ ਹੋਏ ਨੇ ਕਿ ਜਿਵੇਂ ਬੇਰੀ ਨੂੰ ਬੇਰ ਲੱਗਦੇ, ਜਿਵੇਂ ਬੇਰੀ ਨੂੰ ਬੇਰ ਲੱਗਦੇ, ਇੱਦਾਂ ਆਪਣਿਆਂ ਦੀ ਸਾਂਝ ਪੈਂਦੀ ਹੈ ਤੇ ਫਿਰ ਜਦੋਂ ਹੁੰਦੇ ਮੇਲ ਫਿਰ ਨਹੀਂ ਦੇਰ ਲੱਗਦੀ। ਸੋ ਬਿਲਕੁਲ ਜੀ, ਇੱਕ ਵਾਰ ਫਿਰ ਤੋਂ ਆਪਣੇ ਨਾਲ ਰੀਤੂ ਜੀ ਮੌਜੂਦ ਨੇ। ਤੇ ਅੱਜ ਕੱਲ੍ਹ ਫਿਰ ਕੰਮ ਦਾ ਸਬੱਬ ਕਿਵੇਂ ਆ ਜੀ?
ਬਸ ਜੀ, ਪਾਪਾ ਠੀਕ ਨੇ, ਹੁਣ ਇਕੱਠੇ ਕੰਮ ਕਰਾਂਗੇ ਤੇ ਜਲਦੀ ਤੁਹਾਨੂੰ ਨਵੇਂ ਨਵੇਂ ਕਲਾਮ ਸੁਣਨ ਨੂੰ ਮਿਲਣਗੇ। ਤੇ ਬਾਕੀ ਸਾਰੇ ਜਾਣੇ ਦੁਆ ਕਰੋ ਕਿ ਮੰਮੀ ਪਾਪਾ ਠੀਕ ਰਹਿਣ। ਤੇ ਬਹੁਤ ਵੀਕ ਹੋ ਗਏ ਸੀਗੇ ਪਾਪਾ, ਬਹੁਤ ਜ਼ਿਆਦਾ। ਕੁਛ ਕੁ ਗਲਤੀਆਂ ਹੋ ਜਾਂਦੀਆਂ ਬੱਚਿਆਂ ਤੋਂ, ਤੇ ਮਾਫ ਵੀ ਤੁਸੀਂ ਕਰਨਾ, ਮਾਂ ਪਿਓ ਨੇ ਮਾਫ ਕਰਨਾ। ਤੇ ਹੁਣ ਇਕੱਠੇ ਕੰਮ ਕਰਾਂਗੇ ਤੇ ਬਾਕੀ ਤੁਹਾਡੇ ਸਾਹਮਣੇ ਬਹੁਤ ਜਲਦੀ ਕਲਾਮ ਲੈ ਕੇ ਆ ਰਹੇ ਮਹਾਰਾਜ ਬਾਪੂ ਲਾਡੀ ਸਾਈਂ ਜੀ ਦਾ, ਤੇ ਦੋ ਲਾਈਨਾਂ ਤੁਹਾਨੂੰ ਸੁਣਾਵਾਂਗੇ ਉਹਦੀਆਂ।
ਜੀ ਜੀ, ਇੱਥੇ ਦਰਸ਼ਕ ਵੀ ਚਾਹੁਣਗੇ ਕੁਛ ਨਾ ਕੁਛ ਜਿਹੜਾ ਲਾਡੀ ਸ਼ਾਹ ਸਰਕਾਰ ਦੇ ਬਾਰੇ ਜ਼ਰੂਰ ਕੁਛ ਸੁਣਨਾ ਚਾਹੁਣਗੇ।
ਸ਼ਹਿਰ ਨਕੋਦਰ ਨੂੰ ਲਾਏ ਭਾਗ ਸਾਈਆਂ ਦੇ, ਕਣ ਕਣ ਦੇ ਵਿੱਚ ਗੂੰਜਦੇ ਨੇ ਰਾਗ ਸਾਈਆਂ ਦੇ। ਸ਼ਹਿਰ ਨਕੋਦਰ ਨੂੰ ਲਾਏ ਭਾਗ ਸਾਈਆਂ ਦੇ, ਕਣ ਕਣ ਦੇ ਵਿੱਚ ਗੂੰਜਦੇ ਨੇ ਰਾਗ ਸਾਈਆਂ ਦੇ। ਬਾਂਹ ਫੜ ਕੇ ਕੱਢ ਲੈ ਆਵਣ, ਉਹ ਬਾਂਹ ਫੜ ਕੇ ਕੱਢ ਲੈ ਆਵਣ ਫਸੇ ਹਨੇਰੇ ਚੋਂ। ਮੈਨੂੰ ਲਾਡੀ ਸਾਈਂ ਦੇ ਘੁੰਗਰੂ ਸੁਣਦੇ ਅੱਜ ਵੀ ਡੇਰੇ ਚੋਂ, ਮੈਨੂੰ ਦਾਤਾ ਜੀ ਦੇ ਘੁੰਗਰੂ ਸੁਣਦੇ ਅੱਜ ਵੀ ਡੇਰੇ ਚੋਂ, ਅੱਜ ਵੀ ਡੇਰੇ ਚੋਂ, ਅੱਜ ਵੀ ਡੇਰੇ ਚੋਂ, ਅੱਜ ਵੀ ਡੇਰੇ ਚੋਂ, ਅੱਜ ਵੀ ਡੇਰੇ ਚੋਂ। ਮੈਨੂੰ ਦਾਤਾ ਜੀ ਦੇ ਘੁੰਗਰੂ ਸੁਣਦੇ ਅੱਜ ਵੀ ਡੇਰੇ ਚੋਂ। ਸ਼ਹਿਰ ਨਕੋਦਰ ਨੂੰ ਲਾਏ ਭਾਗ ਸਾਈਆਂ ਦੇ।
ਇਹ ਮੁੰਡਾ ਜੀ ਆਪਣੇ ਸਿੱਧੂ, ਸਿੱਧੂ ਸਿੱਧਵਾਂ ਵਾਲਾ ਤੇ ਬੜਾ ਹੀ ਅੱਛਾ ਲਿਖਦਾ ਹੈ ਔਰ ਉਹਨਾਂ ਦਾ ਲਿਖਿਆ ਕਲਾਮ ਆ ਸਿੱਧੂ ਸਿੱਧਵਾਂ ਵਾਲਾ, ਬੜਾ ਹੀ ਅੱਛਾ ਲਿਖਿਆ ਉਹਨੇ ਤੇ ਕਾਫੀ ਕਲਾਮ ਦੀ ਚਰਚਾ ਵੀ ਹੋਈ ਆ। ਹੁਣ ਇਹਨੂੰ ਅਸੀਂ ਰਿਕਾਰਡ ਕਰ ਰਹੇ ਹਾਂ, ਕਰਤਾ, ਇਹਦੀ ਵੀਡੀਓ ਵੀ ਹੋ ਗਈ ਆ, ਹੁਣ ਇਹਨੂੰ ਰਿਲੀਜ਼ ਕਰ ਰਹੇ ਹਾਂ ਥੋੜ੍ਹੇ ਦਿਨਾਂ ਤੱਕ ਹੀ, ਬਸ ਜ਼ਿਆਦਾ ਟਾਈਮ ਨਹੀਂ ਲਾਉਣਾ। ਤੇ ਲਾਡੀ ਸਾਈਂ ਸਭ 'ਤੇ ਕਿਰਪਾ ਕਰਨ ਔਰ ਸਾਡੇ ਬਾਬਾ ਮੁਰਾਦ ਸ਼ਾਹ ਜੀ, ਬਾਬਾ ਲਾਲ ਬਾਦਸ਼ਾਹ ਜੀ ਸਭ 'ਤੇ ਰਹਿਮਤ ਦੀ ਨਜ਼ਰ ਕਰਨ ਔਰ ਸਭ ਦਾ ਹੀ ਭਲਾ ਕਰਨ, ਸਭ ਨੂੰ ਰਿਜ਼ਕ ਦੇਣ, ਇੱਜ਼ਤ ਦੇਣ, ਸਿਦਕ ਦੇਣ, ਸਭ ਦਾ ਭਲਾ ਕਰਨ। ਜੈ ਦਾਤਿਆਂ ਦੀ, ਜੈ ਸਰਕਾਰਾਂ ਦੀ। ਔਰ ਜਿਉਂਦੇ ਰਹੋ ਜੀ ਸਿੱਧੂ ਸਾਹਿਬ, ਤੁਹਾਡੇ ਕਲਾਮ ਨੂੰ ਚਾਰ ਚੰਦ ਤੁਸੀਂ ਲਾਏ ਆ ਔਰ ਬਾਬਾ ਜੀ ਨੇ, ਲਾਡੀ ਸਾਈਂ ਜੀ ਨੇ, ਬਾਬਾ ਮੁਰਾਦ ਸ਼ਾਹ ਜੀ ਨੇ ਚਾਰ ਚੰਦ ਕੀ ਜੁਗਾਂ ਜੁਗਾਂ ਦੇ ਚੰਦ ਲਾਤੇ ਜੀ। मेरे लब पे है रात दिन तेरा नाम गौसे आज़म, मेरे लब पे है दिन रात दिन तेरा नाम गौसे आज़म, तेरे ज़िक्र से बने हैं मेरे काम गौसे आज़म, तेरे ज़िक्र से बने हैं मेरे काम गौसे आज़म। मेरे रास्ते में आके कोई मुश्किलें ना ठहरी, मेरे रास्ते में आके कोई मुश्किलें ना ठहरी, तेरे नाम से बने हैं मेरे काम गौसे आज़म, तेरे नाम से बने हैं मेरे काम गौसे आज़म। ਜਿਹੜਾ ਮਰਜ਼ੀ ਕੋਈ ਕਰ ਲੈਣ, ਜਿੱਦਾਂ ਮਰਜ਼ੀ, ਪਰ ਉਹਦੀ ਰਹਿਮਤ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਠੀਕ ਹੈ ਜੀ, ਉਹਦਾ ਨਾਮ ਗੌਸ ਪਾਕ ਸਰਕਾਰ ਆ, ਉਹਦੇ ਅਸੀਂ ਮੁਰੀਦ ਆ। ਤੇ ਮੈਂ ਇੱਕ ਵਾਰੀ ਮੇਰਾ ਖਿਆਲ ਆ ਤੁਹਾਡੇ ਹੀ ਚੈਨਲ 'ਤੇ ਕੀਤੀ ਸੀ ਨਾ ਗੱਲ ਵੀ ਅਸੀਂ ਧੱਕਿਆਂ ਵਾਲੇ ਹਾਂ, ਅਸੀਂ ਠੇਡਿਆਂ ਵਾਲੇ ਹਾਂ, ਅਸੀਂ ਕੀ ਕਹਿੰਦੇ ਆ, ਅਸੀਂ ਉਸ ਗਲੀਆਂ 'ਚ, ਉਸ ਮੁਹੱਲਿਆਂ 'ਚ, ਉਸ ਨਗਰਾਂ ਦੇ ਵਿੱਚ ਜਾ ਕੇ ਪ੍ਰੋਗਰਾਮ ਕੀਤੇ ਨੇ, ਗੁਣਗਾਨ ਕੀਤੇ ਨੇ ਕਿ ਜਿੱਥੇ ਜਦੋਂ ਕੋਈ ਸਾਨੂੰ ਪੁੱਛਦਾ ਹੀ ਨਹੀਂ ਸੀ। ਤੇ ਉਸ ਮਾਲਕ ਦੀ ਰਹਿਮਤ ਆ। ਕਹਿੰਦੇ ਨਾ, ਆਦਮੀ ਤੋਂ ਆਮ ਥਾ ਖਾਸ ਬਣਾ ਦਿਆ, ਹੁਣ ਤਾਂ ਉਹਨੇ ਖਾਸ ਬਣਾ ਦਿੱਤਾ, ਪਰ ਉਹਦੀ ਰਹਿਮਤ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ। ਨਾ ਰੋਟੀ ਬੰਦਾ ਖਾ ਹੀ ਨਹੀਂ ਸਕਦਾ, ਰੋਟੀ ਲਫ਼ਜ਼ ਨਹੀਂ ਮੂੰਹੋਂ ਕੱਢ ਸਕਦਾ, ਕਿਉਂਕਿ ਅੱਲਾਹ ਤਾਲਾ ਦੀ ਮਿਹਰ ਹੈ। ਔਰ ਅੱਲਾਹ ਤਾਲਾ ਉਹਨਾਂ ਦੇ ਭੇਜੇ ਗੌਸ ਪਾਕ ਸਰਕਾਰ, ਉਹਨਾਂ ਦੇ ਭੇਜੇ ਬਾਬਾ ਨਾਨਕ ਜੀ, ਤੇ ਇਹ ਮੋਹਰਾਂ ਲੱਗੀਆਂ ਜੀ ਬਾਬਾ ਲਾਡੀ ਸਾਈਂ, ਬਾਬਾ ਮੁਰਾਦ ਸ਼ਾਹ। ਮਾਲਕ ਹਮੇਸ਼ਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ ਜੀ, ਉਹਨਾਂ 'ਤੇ ਵੀ ਰਹਿਮਤ ਦੀ ਨਜ਼ਰ ਕਰੇ, ਅੱਲਾਹ ਕਰਮ ਕਰੇ। ਔਰ ਜਿਨ੍ਹਾਂ ਨੇ ਸਾਡੇ 'ਤੇ ਕਰਮ ਕੀਤਾ, ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਜੈ ਦਾਤੇ ਦੀ, ਜੈ ਸਰਕਾਰਾਂ ਦੀ। ਤੇ ਸਾਡੇ
ਸੋ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ?
ਬਸ ਜੀ, ਦੁਆ ਕਰੋ ਕਿ ਅਸੀਂ ਇਕੱਠੇ ਰਹੀਏ ਔਰ ਜਿਹੜੇ ਵਿਛੜੇ ਉਹ ਵੀ ਮਿਲ ਜਾਣ। ਤੇ ਬਾਕੀ ਕੁਛ ਕੁ ਇਹੋ ਜਿਹੇ ਲੋਕ ਆ ਜਾਂਦੇ, ਭੈਣਾਂ ਭਰਾਵਾਂ ਨੂੰ ਦੂਰ ਕਰ ਦਿੰਦੇ ਨੇ। ਤੇ ਬਾਕੀ ਤੁਸੀਂ ਦੁਆ ਕਰੋ ਕਿ ਸਾਰੀਆਂ ਭੈਣਾਂ, ਸਾਰੀ ਦੁਨੀਆ, ਜਿੰਨੇ ਵੀ ਮੇਰੇ ਵੀਰ, ਜਿੰਨੀਆਂ ਵੀ ਮੇਰੀਆਂ ਭੈਣਾਂ, ਸਭ ਨੂੰ ਰੱਬ ਤੰਦਰੁਸਤੀ ਦੇਵੇ।
ਔਰ ਮੇਰੀਆਂ ਭੈਣਾਂ ਨੂੰ ਠੀਕ ਰੱਖੇ ਮਾਲਕ, ਤੰਦਰੁਸਤੀ ਦੇਵੇ, ਔਰ ਮੇਰੇ ਪਾਪਾ ਨੂੰ ਠੀਕ ਰੱਖੇ ਮਾਲਕ, ਮੇਰੀ ਮਾਂ ਨੂੰ ਠੀਕ ਰੱਖੇ ਮਾਲਕ, ਔਰ ਤੁਹਾਨੂੰ ਵੀ ਠੀਕ ਰੱਖੇ ਵੀਰੇ।
ਸੋ ਜਾਂਦੇ ਜਾਂਦੇ ਇੱਕ ਸਵਾਲ ਮੇਰਾ ਹੋਰ ਆ ਗਿਆ, ਜਿਵੇਂ ਹੁਣ ਤੁਸੀਂ ਅੱਜ ਤੁਹਾਡੇ ਫਾਦਰ ਸਾਹਿਬ ਤੁਹਾਡੇ ਨਾਲ ਮੁਹੱਬਤਾਂ ਦੀ ਸਾਂਝ ਪਾ ਰਹੇ ਨੇ ਜਾਂ ਤੁਹਾਡੇ ਦਿਲ 'ਚ ਪਿਆਰ ਜਾਗਿਆ, ਤੁਸੀਂ ਮਿਲੇ ਹੋ, ਇਸੇ ਤਰ੍ਹਾਂ ਨਾਲ ਕੱਲ੍ਹ ਜੇਕਰ ਕੋਈ ਸਬੱਬ ਬਣਦਾ, ਤੁਹਾਡਾ ਪਰਿਵਾਰ ਸਾਰਾ ਇਕੱਠਾ ਹੁੰਦਾ, ਤੁਸੀਂ ਆਪਣੇ ਪਰਿਵਾਰ ਨੂੰ ਪ੍ਰੋਪਰ ਤੌਰ 'ਤੇ ਵਿਦ ਭੈਣਾਂ ਨੂੰ ਮਿਲਣਾ ਚਾਹੋਗੇ?
ਹਾਂਜੀ ਹਾਂਜੀ, ਬਿਲਕੁਲ। ਕਦੀ ਵੀ ਨੂੰਹਾਂ ਨਾਲੋਂ ਮਾਸ ਅੱਡ ਨਹੀਂ ਹੁੰਦਾ।
ਇਸੇ ਤੇ ਇੱਕ ਛੋਟਾ ਜਿਹਾ ਮੈਂ ਤੁਹਾਨੂੰ ਸ਼ੇਅਰ ਦੱਸਦਾ ਪਰਿਵਾਰ ਤੋਂ। ਇੱਕ ਚੀਜ਼ ਹੁੰਦੀ ਹੈ ਕਿ ਜਿਹੜੀ ਬਾਗਾਂ ਚੋਂ ਨਿਕਲ ਕੇ ਤੇ ਬਾਹਰ ਸ਼ਹਿਰਾਂ 'ਚ ਚਲ ਜਾਂਦੀ ਹੈ, ਪਿੰਡਾਂ 'ਚੋਂ ਨਿਕਲ ਕੇ ਬਾਹਰ ਸ਼ਹਿਰਾਂ 'ਚ ਚਲ ਜਾਂਦੀ। ਕੀ ਉਹਨੂੰ ਕਹਿੰਦੇ ਆ? ਕਹਿੰਦੇ ਕਿ रोने में ये खतरा है, तालाब नदी हो जाते हैं। रोने में ये खतरा है, तालाब नदी हो जाते हैं। हंसना भी आसान नहीं है, लब ज़ख्मी हो जाते हैं। हंसना भी आसान नहीं है, लब ज़ख्मी हो जाते हैं। ਕਹਿੰਦਾ, स्टेशन से वापस आकर बूढ़ी माँ ये सोच रही, स्टेशन से वापस आकर बूढ़ी माँ ये सोच रही, ਕਹਿੰਦਾ, पत्ते देहाती रहते हैं, फल शहरी हो जाते हैं। पत्ते देहाती रहते हैं, फल शहरी। ਅਸੀਂ ਦਿਹਾਤੀ ਹਾਂ, ਅਸੀਂ ਪੱਤੇ ਹਾਂ, ਜਿੱਥੇ ਬੈਠੇ ਉੱਥੇ ਹੀ ਹਾਂ। ਤੇ ਜਦੋਂ ਫਲ ਵਧੀਆ ਪੱਕ ਜਾਂਦੇ, ਫਿਰ ਉਹ ਸ਼ਹਿਰਾਂ 'ਚ ਜਾਂਦੇ ਆ, ਕਿਹੜੀ ਕਿਹੜੀ ਦੂਰ ਜਾਂਦੇ। ਉਹ ਫਲ ਹੈ, ਕੋਈ ਗੱਲ ਨਹੀਂ, ਘੁੰਮ ਫਿਰ ਕੇ ਆ ਜਾਣਗੇ, ਠੀਕ ਹੈ ਨਾ? ਰਹਿਮਤ ਆ ਮਾਲਕ ਦੀ, ਕੋਈ ਫਿਰਨ ਦਿਓ ਉਹਨਾਂ ਨੂੰ।
ਸੋ ਆਖਰੀ ਗੱਲ ਇਹੀ ਹੈ ਕਿ ਰਾਮ ਵਧਾਵੇ ਸੋ ਵਧਦਾ, ਅਵਰ ਨਾ ਵਧਦਾ ਕੋਏ, ਕਿ ਮਾਲਕ ਦੀ ਜਿੱਥੇ ਮੌਜ ਹੁੰਦੀ ਆ ਉਹ ਬੰਦਾ ਅੱਗੇ ਜ਼ਰੂਰ ਵੱਧਦਾ ਹੈ, ਪਰ ਜਿਹੜੇ ਰੱਬ ਨੂੰ ਭੁੱਲ ਜਾਂਦੇ ਨੇ ਜਾਂ ਫਿਰ ਆਪਣੇ ਉਸਤਾਦ ਲੋਕਾਂ ਨੂੰ ਭੁੱਲ ਜਾਂਦੇ ਨੇ, ਉਹ ਪਾਣੀ ਵਾਂਗ ਇੱਕ ਨਾ ਇੱਕ ਦਿਨ ਡੁੱਲ ਜਾਂਦੇ ਨੇ।
ਹਾਂ,
ਸੋ ਇਹ ਗੱਲਾਂ ਦੇ ਨਾਲ ਮੈਂ ਸੁੱਖਾ ਬਸ਼ਰ, ਪੰਜਾਬ ਲਾਈਵ ਟੀਮ ਦੀ ਟੀਮ ਤੁਹਾਡੇ ਤੋਂ ਖਿਮਾ ਦੀ ਜਾਚਕ ਹੈ। ਸਾਰਿਆਂ ਨੂੰ ਸ਼ੱਬਾ ਖੈਰ, ਜ਼ਿੰਦਗੀ ਰਹੀ ਤਾਂ ਫੇਰ ਮਿਲਾਂਗੇ, ਜਿਉਂਦਿਆਂ ਦੇ ਸਦਾ ਨਹੀਂ ਵਿਛੋੜੇ ਰਹਿਣਗੇ।
ਬਹੁਤ ਸ਼ੁਕਰਗੁਜ਼ਾਰ ਆ ਜੀ ਸਾਡੇ ਇਸ ਸਾਰੀ ਟੀਮ ਦਾ, ਜਿੰਨੇ ਵੀ ਤੁਸੀਂ ਆਏ ਹੋ। ਤੁਹਾਡੇ ਇੱਕ ਇੱਕ ਕਦਮ ਚੱਲ ਕੇ ਸਿਰ ਮੱਥੇ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ ਔਰ Punjab Live TV ਵਾਲਿਆਂ ਨੂੰ ਹਮੇਸ਼ਾ ਸਾਡੇ ਵੱਲੋਂ ਚੜ੍ਹਦੀ ਕਲਾ ਬਾਬਾ ਨਾਨਕ ਬਖਸ਼ੇ ਔਰ ਗੌਸ ਪਾਕ ਸਰਕਾਰ ਮਾਹੀ ਸ਼ਾਹ ਹਮੇਸ਼ਾ ਚੜ੍ਹਦੀ ਕਲਾ ਔਰ ਰਿਜ਼ਕ ਦੇ ਭੰਡਾਰ ਦੇ, ਖੁਸ਼ੀਆਂ ਦੇ ਢੇਰ ਲਾਈ ਰੱਖੇ। ਜਿੱਥੇ ਵੀ ਜਾਣ ਬਰਕਤਾਂ ਹੀ ਆਉਣ, ਬਰਕਤਾਂ ਹੀ ਆਉਣ ਤੇ ਬਰਕਤਾਂ ਹੀ ਆਉਣ, ਔਰ ਸਾਰੀ ਦੁਨੀਆ ਦਾ, ਸਾਰੀ ਖਲਕਤ ਦਾ ਭਲਾ ਕਰੇ, ਦਾਤਾ ਰਹਿਮਤ ਕਰੇ। ਜੈ ਦਾਤਿਆਂ ਦੀ, ਜੈ ਸਰਕਾਰਾਂ ਦੀ, ਜੈ ਬਾਪੂ ਮਾਹੀ ਸ਼ਾਹ ਦੀ। ਜਿਉਂਦੇ ਰਹੋ, ਖੁਸ਼ ਰਹੋ।
कि इन सितारों को आंखों में महफूज रखना, इन सितारों को आंखों में महफूज रखना, ना जाने कब तक ये रात ही रात होगी। मुसाफिर तुम भी हो, मुसाफिर हम भी हैं, ना जाने ज़िंदगी के किस मोड़ पे फिर मुलाकात होगी। शब्बा खैर जी, मैं सुखा बशर।